ਰਾਮ ਰਾਮ ਜੀ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਨੀਤਨ ਭਟੀਆ ਜੀ ਦੇਖੋ ਜੀ ਬਟਾਲੇ ਤੋਂ ਅਯੋਧਿਆ 1115 ਕਿਲੋਮੀਟਰ ਹੈ ਕੁਛ ਗੂਗਲ ਤੇ ਸਰਚ ਮਾਰਿਆ ਇੰਨਾ ਸੀ ਤੇ ਇਹ ਕੀ ਮੇਰਾ ਬੇਟਾ ਨਹੀਂ ਠੀਕ ਰਹਿੰਦਾ ਤੇ ਸਭ ਤੋਂ ਵੱਡੀ ਕੋਸ਼ਿਸ਼ ਇਹ ਹੀ ਕਿ ਆਪਣਾ ਮੰਦਿਰ ਬਣ ਗਿਆ ਮਨ ਚ ਜਨੂਨ ਹੀ ਕਿ ਜਾਣਾ ਜਾਣਾ ਹਾਂਜੀ ਸਾਈਕਲ ਸਰ ਮੈਂ 4-5 ਦਿਨ ਪਹਿਲਾਂ ਲਿਆ ਵਾ ਤੇ ਕੱਲ ਦੀ ਮੁਰੰਮਤ ਵਗੈਰਾ ਕਰਾ ਲਈ ਸੀ ਮੈਂ ਹਾਂਜੀ ਨਾ ਬੜੀ ਸਵਰਨ ਹਾਂਜੀ ਉਹ ਤੇ ਹੈ ਹੀ ਹੈ ਠੰਡੀ ਬਹੁਤ ਹੈ ਤੁਹਾਨੂੰ ਪਤਾ ਹੀ ਹੈ ਤੁਸੀਂ ਅੱਗੇ ਪਿੱਛੇ ਦੇਖ ਰਹੇ ਹੋ 11 12 ਵਜ ਗਏ ਆ ਤੇ ਤੁਹਾਨੂੰ ਪਤਾ ਹੀ ਕਿੰਨੀ ਇਹ ਮੁਸ਼ਕਲ ਕਿੰਨਾ ਫਨੀਆ ਕਿੰਨਾ ਅਸਰ ਹੋ ਜੂਗਾ ਰੰਗ ਨੂੰ ਜਾਈ ਬਤ ਮਸਤ ਹੋ ਜਾਗੇ ਰਾਤ ਵਿੱਚ ਔਂਕੜਾ ਬਣੀ ਸਫਰ ਲਾਂਗਾ ਹਾਂਜੀ ਉਹ ਤੇ ਹੈ ਹੀ ਹੈ ਦੇਖੋ ਜੀ ਪ੍ਰਮਾਤਮਾ ਨੇ ਚਾਇਆ ਤੇ ਜ਼ਰੂਰ ਟਾਈਮ ਸਿਰ ਪਹੁੰਚਾਂਗੇ ਤੇ ਟਾਈਮ ਸਿਰ ਆ ਜਾਾਂਗੇ ਠੀਕ ਹੈ ਨਾ ਕੋਈ ਦਿੱਕਤ ਨਹੀਂ ਆਣੀ ਇਹ ਮੇਰੇ ਮਨ ਦਾ ਵਿਸ਼ਵਾਸ ਆ ਕੋਈ ਦਿਕਨ ਨਹੀਂ ਕਰ ਕਰਦੇ ਨਹੀਂ ਕੋਈ ਰੋਕ ਟੋਕ ਨਹੀਂ ਕੀਤੀ ਮੈਨੂੰ ਬਸ ਪਾਪਾ ਨੇ ਪਾਪਾ ਨੇ ਕਿਹਾ ਸੀ ਮੈਨੂੰ ਤੇ ਬਾਕੀ ਉਹਨਾਂ ਨੇ ਕਿਹਾ ਸੀ ਕਹਿੰਦੇ ਬੇਟਾ ਤੂੰ ਟ੍ਰੇਨ ਤੇ ਚੱਲਦਾ ਠੰਡ ਬਹੁਤ ਆ ਤੇ ਜਦੋਂ ਕੱਲ ਮੈਂ ਮੈਂ ਕਿਹਾ ਚੱਲ ਮੈਂ ਇਹਦੇ ਨਾਲ ਥੋੜੇ ਮਰਮਤ ਵਗੈਰਾ ਕਰਾ ਕੇ ਲੈ ਆਣਾ ਕੱਲ ਮੈਂ ਮਰਮਤ ਵਗੈਰਾ ਕਰਾ ਕੇ ਲੈ ਆਂਦੀ ਤੇ ਮੈਂ ਨਾ ਸਮਾਨ ਇਕੱਠਾ ਕਰਨਾ ਚਾਲੂ ਕਰ ਦਿੱਤਾ ਜਦੋਂ ਮੈਂ ਸਮਾਨ ਇਕੱਠਾ ਕਰਨਾ ਚਾਲੂ ਕਰ ਦਿੱਤਾ ਸ਼ਾਮੀ 5:00 ਵਜ ਗਏ ਤੇ ਮੈਂ ਆਪਣੇ ਫਾਦਰ ਸਾਹਿਬ ਨੂੰ ਆਪਣੇ ਪਾਪਾ ਨੂੰ ਕਹਾਂ ਉਹ ਕਿ ਮੈਂ ਜਾ ਰਿਹਾ ਵਾ ਤੇ ਉਹਨਾਂ ਨੇ ਦੂਜੀ ਵਾਰੀ ਨਹੀਂ ਕਿਹਾ ਕਿ ਬੇਟਾ ਨਾ ਜਾਈਂ ਨੇ ਕਿਹਾ ਜਾ ਬਟਾ ਪਰ ਇਹ ਗਰਮ ਕਪੜੇ ਲੈ ਨਹੀਂ ਤੇ ਧਿਆਨ ਨਾ ਗਈ ਫੋਨ ਕਰਦਾ ਰਿਹਾ ਮੈਂ ਤੇ ਕਿਹਾ ਸੀ ਕਿ ਮਹੀਨੇ ਬਾਅਦ ਚਲ ਜਿਓ ਥੋੜੀ ਠੰਡ ਘਟੇਗੀ ਤੇ ਕੱਠੀਨ ਤੇ ਹੈ ਸਾਈਕਲ ਤੇ ਜਾਣਾ ਧੁੰਦ ਵੀ ਬੜੀ ਪੈਂਦੀ ਹੈ ਤੇ ਇਹ ਕਹਿੰਦੇ ਸੀ ਕਿ ਮੈਂ ਸਾਈਕਲ ਤੇ ਹੀ ਜਾਣਾ ਮੈਂ ਕਿਹਾ ਸੀ ਥੋੜੀ ਜਾਂ ਟ੍ਰੇਨ ਤੇ ਚਲ ਜਿਓ ਜਾਂ ਬੱਸ ਤੇ ਚਲ ਜਿਓ ਤੇ ਕਹਿੰਦੇ ਸੀ ਕਿ ਨਹੀਂ ਮੈਂ ਸਾਈਕਲ ਤੇ ਹੀ ਜਾਣਾ ਇਹਨਾਂ ਦੀ ਇੱਛਾ ਸੀ ਫੇ ਸਾਨੂੰ ਇੰਨਾ ਚ ਹੀ ਖੁਸ਼ੀ ਇੰਨੀ ਇੰਨੀ ਚ ਹੀ ਖੁਸ਼ੀ ਹੈ ਕਿ ਇਹ ਮਨ ਚ ਕਹਿੰਦੇ ਨੇ ਕਿ ਸਾਈਕਲ ਤੇ ਜਾਣਾ ਤੇ ਫਿਰ ਅਸੀਂ ਕਹਿੰਦੇ ਕੋਈ ਗੱਲ ਨਹੀਂ યાત્રા એ સફર ર